ਵਾਰ ਇੱਕ ਸਾਲ 'ਚ ਅਟੈਕ ਕੀਤਾ ਜਾਂਦਾ ਔਰ ਕੋਈ ਗ੍ਰਿਫਤਾਰੀ ਨਹੀਂ, ਕੋਈ ਪਛਾਣ ਨਹੀਂ ਕੀਤੀ ਜਾਂਦੀ।
ਦੇਖੋ, ਲਾਅ ਐਂਡ ਆਰਡਰ ਦੀ ਤਾਂ ਧੱਜੀਆਂ ਉਡਾਈਆਂ ਹੋਈਆਂ ਨੇ ਇੱਥੇ ਸੂਬੇ 'ਚ। ਕਦੇ ਪੁਲਿਸ ਸਟੇਸ਼ਨ 'ਚ ਗ੍ਰੇਨੇਡ ਅਟੈਕ, ਕੱਲ੍ਹ ਰਾਤ ਨੂੰ ਨਵਾਂ ਸ਼ਹਿਰ 'ਚ ਗ੍ਰੇਨੇਡ ਅਟੈਕ ਹੋਇਆ ਹੈ। ਮਜੀਠੇ 'ਚ ਪਤਾ ਨਹੀਂ ਕਿੰਨੀ ਵਾਰੀ ਗ੍ਰੇਨੇਡ ਅਟੈਕ ਹੋ ਚੁੱਕੇ ਨੇ। ਹੁਣ ਹਾਲ ਹੀ ਚਵਿੰਡਾ ਦੇਵੀ ਵੀ ਇੱਕ ਘਰ 'ਚ ਚੋਰੀ ਹੋਈ ਸੀਗੀ, ਵਿਚਾਰੀ ਬੱਚੀ ਇਕੱਲੀ ਸੀਗੀ, ਉਹਨੇ ਕਿਸੇ ਤਰ੍ਹਾਂ ਦਰਵਾਜ਼ਾ ਬੰਦ ਕਰਕੇ ਚੋਰ ਨੂੰ ਭਜਾਇਆ। ਅਤੇ ਹਰ ਜਗ੍ਹਾ ਚਵਿੰਡੇ 'ਚ ਪਤਾ ਨਹੀਂ ਕਿੰਨੇ ਫਿਰੌਤੀਆਂ ਲਈ ਗੋਲੀਆਂ ਚੱਲੀਆਂ ਨੇ, ਹੁਣ ਇੱਥੇ ਗੋਲੀਆਂ ਚੱਲੀਆਂ ਨੇ, ਪਤਾ ਨਹੀਂ ਸਰਕਾਰ ਕੀ ਕਰ ਰਹੀ ਹੈ। ਮਤਲਬ ਜਿੱਥੇ ਤੁਸੀਂ ਦੇਖੋ, ਜਾਂ ਤਾਂ ਗ੍ਰੇਨੇਡ ਅਟੈਕ ਜਾਂ ਫਿਰੌਤੀਆਂ ਦੀ ਮੰਗ ਜਾਂ ਗੋਲੀਬਾਰੀ, ਇਹੀ ਚੱਲ ਰਿਹਾ ਹੈ। ਅਤੇ ਹੁਣ ਪਤਾ ਨਹੀਂ ਇਹ ਜਿਹੜੇ ਸਾਡੇ ਹਿੰਦੂ ਭਾਈਚਾਰੇ ਵਾਲੇ ਹੈਗੇ, ਉਹਨਾਂ ਨੂੰ ਟਾਰਗੇਟ ਕਰ ਰਹੇ ਨੇ, ਕਿਉਂਕਿ ਜੈਂਤੀਪੁਰ ਵੀ ਇਹੀ ਹੋਇਆ ਸੀਗਾ ਅਤੇ ਹੁਣ ਇੱਥੇ ਹੋ ਰਿਹਾ ਹੈ, ਜਾਂ ਸਾਡੇ ਅਕਾਲੀ ਦਲ ਦੇ ਜਿਹੜੇ ਵਰਕਰ ਨੇ ਉਹਨਾਂ ਨੂੰ ਟਾਰਗੇਟ ਕਰ ਰਹੇ ਨੇ। ਪੁਲਿਸ ਪਤਾ ਨਹੀਂ ਕਿਉਂ ਨਹੀਂ ਕੁਝ ਕਾਰਵਾਈ ਕਰ ਰਹੀ ਹੈ ਇਸ ਗੱਲ 'ਤੇ, ਅਤੇ ਸਰਕਾਰ ਜਮਾਂ ਹੀ ਚੁੱਪ ਹੈ। ਇੰਨਾ ਬਾਰਡਰ ਸਟੇਟ ਹੈ, ਅਸੀਂ ਅੰਮ੍ਰਿਤਸਰ ਬਿਲਕੁਲ, ਅੰਮ੍ਰਿਤਸਰ ਸਾਹਿਬ ਬਿਲਕੁਲ ਬਾਰਡਰ ਦੇ ਨਾਲ ਹੈ ਅਤੇ ਕੁਛ ਨਹੀਂ ਕਰ ਰਹੇ।
ਕੀ ਮੰਗ ਕਰਦੇ ਹੋ ਤੁਸੀਂ?
ਮੇਰੀ ਤਾਂ ਇਹੀ ਮੰਗ ਹੈ ਸਰਕਾਰ ਤੋਂ ਕਿ ਜਲਦ ਤੋਂ ਜਲਦ ਇਸ ਦੀ ਕਾਰਵਾਈ ਕੀਤੀ ਜਾਵੇ, ਇਹਨਾਂ ਨੂੰ ਸਿਕਿਉਰਿਟੀ ਦਿੱਤੀ ਜਾਵੇ ਅਤੇ ਕਿਸੇ ਦੇ ਜਾਨ ਦਾ ਕੋਈ ਨੁਕਸਾਨ ਨਾ ਹੋਵੇ।
ਲੈਂਡ ਪੂਲਿੰਗ ਸਕੀਮ ਤੇ ਸਰਕਾਰ ਦਾ ਯੂ ਟਰਨ ਹੋਇਆ ਹੈ। ਕੀ ਲੱਗਦਾ ਹੈ ਅਕਾਲੀ ਦਲ ਦੇ ਜੋ ਧਰਨੇ ਚੱਲ ਰਹੇ ਸਨ, ਉਹਨਾਂ ਕਰਕੇ ਕਿੰਨਾ ਕੁ ਦਬਾਅ ਬਣਿਆ ਹੈ, ਇੱਕ ਵੱਡੀ ਕਾਮਯਾਬੀ ਹੋਈ ਹੈ ਉਹ?
ਪੂਰਾ ਦਬਾਅ ਬਣਿਆ ਅਤੇ ਜਿੰਨਾ ਕਿਸਾਨਾਂ ਨੇ, ਅਕਾਲੀ ਦਲ ਨੇ ਜਿੰਨਾ ਉਹਨੇ ਉਹਨਾਂ ਦੇ ਖਿਲਾਫ ਆਵਾਜ਼ ਚੱਕੀ ਹੈ, ਪੂਰਾ ਉਹਦਾ ਦਬਾਅ ਬਣ ਕੇ ਤਾਂ ਹੀ ਇਹਨਾਂ ਨੂੰ ਯੂ ਟਰਨ ਲੈਣਾ ਪਿਆ।
ਕਿਸ ਤਰ੍ਹਾਂ ਦੇਖਦੇ ਹੋ ਜੋ ਇਹ ਇੱਕ ਸਾਜ਼ਿਸ਼ ਰਚੀ ਗਈ ਸੀ ਕਿਸਾਨਾਂ ਦਾ ਹੱਕ ਮਾਰਨ ਦੀ, ਜ਼ਮੀਨਾਂ ਹੜਪਣ ਦੀ?
ਇਹਨਾਂ ਨੂੰ ਹੜਪਣ ਦੇ ਸਿਵਾ ਹੋਰ ਕੋਈ ਕੰਮ ਨਹੀਂ, ਕਿਉਂਕਿ ਹੁਣ ਇਹਨਾਂ ਨੂੰ ਪਤਾ ਹੈ ਕਿ ਕੋਈ ਥਾਂ ਨਹੀਂ ਰਹਿ ਗਿਆ ਇਹਨਾਂ ਲਈ ਭੱਜਣ ਨੂੰ। ਅਤੇ ਜਾਂ ਤਾਂ ਹਾਊਸ ਵਿੱਚ ਝੂਠ ਬੋਲਦੇ ਨੇ, ਜਾਂ ਇਹ ਜਿਹੜੀ ਇਹਨਾਂ ਨੇ ਰੱਖੇ ਸੀਗੇ ਆਉਣ ਤੋਂ ਪਹਿਲਾਂ ਕਿ ਅਸੀਂ ਇਹ ਦੇਵਾਂਗੇ, ਇਹ ਕਰਾਂਗੇ, ਇਹਨਾਂ ਨੇ ਕੁਛ ਨਹੀਂ ਕੀਤਾ। ਹੁਣ ਝੂਠ ਬੋਲ ਬੋਲ ਕੇ, ਬੋਲ ਬੋਲ ਕੇ ਇਹਨਾਂ ਨੇ ਇਹ ਭਰਨ ਦੀ ਕੋਸ਼ਿਸ਼ ਕਰ ਰਹੇ ਹੈ ਕਿ ਅਸੀਂ ਹੁਣ ਇਹ ਵੀ ਕਰ ਦਾਂਗੇ। ਹੁਣ ਆਹ ਸਕੀਮ ਸ਼ੁਰੂ ਕਰਨ ਦੀ ਕੋਸ਼ਿਸ਼ ਕੀਤੀ ਸੀ, ਕੁਝ ਪੈਸੇ ਆਉਣਗੇ ਅਤੇ ਆਪਣੀ ਜੇਬ ਵੀ ਭਰਨਗੇ ਅਤੇ ਹੋਰ ਇਲੈਕਸ਼ਨ ਲੜਨਗੇ ਉਹਨਾਂ ਪੈਸਿਆਂ ਨਾਲ।
ਮਜੀਠੀਆ ਸਾਹਿਬ ਦੇ ਕੇਸ ਕਿਸ ਤਰ੍ਹਾਂ ਦੇਖਦੇ ਹੋ? ਇੱਕ ਹਿਡਨ FIR ਕੀਤੀ ਗਈ ਸੀ ਜੋ ਮਤਲਬ ਵਕੀਲਾਂ ਦੇ ਯਤਨਾਂ ਸਦਕਾ ਬਾਹਰ ਆਈ ਹੈ। ਸਾਜ਼ਿਸ਼ ਇਹ ਰਚੀ ਜਾ ਰਹੀ ਸੀ ਕਿ ਜੇਕਰ ਮੌਜੂਦਾ ਕੇਸ ਜ਼ਮਾਨਤ ਮਿਲੀ ਤੇ ਮੁੜ ਕੇ ਉਹਨਾਂ ਨੂੰ ਅਰੈਸਟ ਕੀਤਾ ਜਾ ਸਕੇ।
ਜਿੰਨੀ ਫੌਜ ਇਹਨਾਂ ਨੇ ਉਹਨਾਂ ਦੇ ਇਸ ਕੇਸ 'ਚ ਲਾਈ ਹੋਈ ਹੈ, ਉਹ ਫੌਜ ਜੇ ਇਹ ਲਾਅ ਐਂਡ ਆਰਡਰ 'ਤੇ ਲਾ ਦੇਣ ਤਾਂ ਸੂਬੇ ਲਈ ਬਹੁਤ ਅੱਛਾ ਹੋਊਗਾ। ਉਹਨਾਂ ਦਾ ਤਾਂ ਧਿਆਨ ਹੈ ਕਿ ਕਿਤੇ ਮੁੱਛਾਂ ਨੂੰ ਤਾਅ ਨਾ ਦੇ ਦੇਣ, ਉਹਦੀ ਜਗ੍ਹਾ ਜੇ ਸੂਬੇ ਵੱਲ ਧਿਆਨ ਦੇਣ, ਉਹਨਾਂ ਲਈ, ਸੂਬੇ ਲਈ ਬਹੁਤ ਅੱਛਾ ਹੋਊ।
ਬੀਬਾ ਜੀ, ਇੰਨਾ ਖੌਫ ਕਿਵੇਂ ਮੁੱਛਾਂ ਤੋਂ ਤਾਅ ਦੇਣ ਤੇ?
ਇਹ ਤਾਂ ਉਹਨਾਂ ਨੂੰ ਪੁੱਛਣਾ ਪਊ ਤੁਹਾਨੂੰ।
ਤੁਸੀਂ ਮਿਲੇ ਹੋ ਮਜੀਠੀਆ ਸਾਹਿਬ ਦੇ, ਹਰ ਕਿਸੇ ਦੇ ਮਨ 'ਚ ਜ਼ਰੂਰ ਇਹ ਸਵਾਲ ਹੁੰਦਾ ਹੈ ਕਿ ਇੱਕ ਉਹੋ ਜਿਹੇ ਸੈੱਲ 'ਚ ਰੱਖਿਆ ਗਿਆ ਜਿੱਥੇ ਨਾਮੀ ਗੈਂਗਸਟਰ ਮੌਜੂਦ ਨੇ, ਕਿਸ ਤਰ੍ਹਾਂ ਦੇ ਹਾਲਾਤ ਨੇ, ਕਿਹੋ ਜਿਹੀ ਕੰਡੀਸ਼ਨ 'ਚ ਨੇ?
ਜੀ, ਇੰਨਾ ਪੋਲੀਟੀਕਲ ਵੈਂਡੇਟਾ ਹੈ, ਇੰਨਾ ਜ਼ਿਆਦਾ ਵੈਂਡੇਟਾ ਕਰ ਰਹੇ ਨੇ ਕਿ ਮਿਲਣ ਹੀ ਨਹੀਂ ਦਿੰਦੇ ਹੁਣ। ਮੈਨੂੰ ਤਾਂ ਮੇਰੇ ਖਿਆਲ ਇੱਕ ਮਹੀਨਾ ਹੋ ਗਿਆ ਮਿਲੇ ਨੂੰ, ਮਿਲਣ ਹੀ ਨਹੀਂ ਦਿੰਦੇ।
ਰੱਖੜੀ ਬੰਨ੍ਹਣ ਲਈ ਵੀ ਬੀਬਾ ਜੀ ਨੂੰ ਬੜੀ ਜਦੋਜਹਿਦ ਕਰਨੀ ਪਈ।
ਚਲੋ ਕਰ ਲੈਣ ਜਿੰਨਾ ਕਰਨਾ, ਸਾਰਿਆਂ ਦਾ ਟਾਈਮ ਆਉਂਦਾ ਅਤੇ ਗੁਰੂ ਸਾਹਿਬ ਮਿਹਰ ਕਰਨਗੇ, ਉਹੀ ਨੇ ਕਰਨ ਕਰਾਉਣ ਵਾਲੇ, ਅਤੇ ਉਹ ਸਾਡੇ 'ਤੇ ਵੀ ਮਿਹਰ ਕਰਨਗੇ।
ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਭਰਾਵਾਂ ਨੂੰ ਜੈ ਸ਼੍ਰੀ ਰਾਮ, ਜੈ ਮਾਈ, ਜੈ ਮਹਾਕਾਲ, ਸਤਿ ਸ੍ਰੀ ਅਕਾਲ। ਗੱਲ ਇਹ ਆ ਵੀ ਜਿਹੜੀ ਘਟਨਾ ਕਮਲ ਬੰਗਾਲੀ ਜੀ ਦੇ ਘਰ ਘਟੀ, ਉਹਨਾਂ ਦੇ ਨਗਰ 'ਚ ਘਟੀ, ਉਹ ਅਤੀ ਦੁੱਖਦਾਇਕ ਘਟਨਾ ਸੀ ਅਤੇ ਮੈਨੂੰ ਲੱਗਦਾ ਵੀ ਇਸ ਘਟਨਾ ਦੇ ਉੱਤੇ ਸਮੁੱਚੇ ਪੰਜਾਬ ਨੂੰ ਰਿਐਕਟ ਕਰਨਾ ਚਾਹੀਦਾ ਸੀ, ਕਿਉਂਕਿ ਸਾਰੇ ਪੰਜਾਬ ਦੇ ਵਿੱਚ ਜਿੱਥੇ ਮੈਂ ਸ਼੍ਰੀ ਹਿੰਦੂ ਤਖਤ ਪ੍ਰਮੁੱਖ ਹੋਣ ਦੇ ਨਾਤੇ ਸਨਾਤਨ ਦੀ ਅਤੇ ਸਿੱਖੀ ਦੀ ਏਕਤਾ ਦੀ ਵਾਰਤਾ ਦੀ ਗੱਲ ਕਰਦਾ, ਮੈਂ ਹੁਣ ਵੀ ਕਮਲ ਦੇ ਘਰ ਆਉਣ ਤੋਂ ਪਹਿਲਾਂ ਦਰਬਾਰ ਸਾਹਿਬ ਜਾ ਕੇ ਨਤਮਸਤਕ ਹੋ ਕੇ ਆਇਆ ਗੁਰੂ ਮਹਾਰਾਜ ਨੂੰ ਅਤੇ ਉੱਥੇ ਬਹਿ ਕੇ ਕਮੇਟੀ ਵਾਲਿਆਂ ਨਾਲ ਵੀ ਚਰਚਾ ਕਰਕੇ ਆਇਆ ਇਸ ਵਿਸ਼ੇ 'ਤੇ, ਇਸ ਘਟਨਾ 'ਤੇ। ਅਤੇ ਇਹ ਘਟਨਾ ਜਿਹੜੀ ਇਹ ਨੈਸ਼ਨਲ ਲੈਵਲ 'ਤੇ ਜਿਹੜੀ ਚਰਚਾ ਦਾ ਵਿਸ਼ਾ ਕੱਲ੍ਹ ਦੀ ਬਣੀ ਹੋਈ ਹੈ, ਕਿਉਂਕਿ ਜੇ ਅਸੀਂ ਇਸ ਤਰ੍ਹਾਂ ਪ੍ਰਵਾਸੀ ਸਾਥੀਆਂ ਨੂੰ ਟਾਰਗੇਟ ਕਰਾਂਗੇ ਜਾਂ ਜਿਹੜੇ ਰੁਜ਼ਗਾਰ ਕਮਾਉਣ ਵਾਲੇ ਲੋਕ ਆ ਉਹਨਾਂ ਨੂੰ ਟਾਰਗੇਟ ਕਰਾਂਗੇ, ਜਾਂ ਜਿਵੇਂ ਹੁਣ ਇਹ ਇੱਕ ਇੰਡਸਟਰੀਅਲ ਦੇ ਤੌਰ 'ਤੇ ਕੰਮ ਕਰ ਰਿਹਾ, ਇਹਨੂੰ ਟਾਰਗੇਟ ਕਰਾਂਗੇ। ਛੋਟੀਆਂ ਇੰਡਸਟਰੀਆਂ ਪਹਿਲਾਂ ਪੰਜਾਬ ਦੇ ਵਿੱਚੋਂ ਉੱਜੜ ਚੁੱਕੀਆਂ, ਕੋਈ ਬੰਦਾ ਪੰਜਾਬ 'ਚ ਪੈਸੇ ਲਾਉਣ ਨੂੰ ਤਿਆਰ ਨਹੀਂ। ਅਤੇ ਹੁਣ ਜੇ ਕਮਿਊਨਿਟੀ ਬੇਸ 'ਤੇ ਟਾਰਗੇਟ ਕੀਤਾ ਜਾਏਗਾ, ਕਿਸੇ ਹਿੰਦੂ ਨੂੰ ਟਾਰਗੇਟ ਕੀਤਾ ਜਾਏਗਾ ਜਾਂ ਸਨਾਤਨੀ ਨੂੰ ਟਾਰਗੇਟ ਕੀਤਾ ਜਾਏਗਾ, ਉਹ ਬਰਦਾਸ਼ਤ ਤੋਂ ਬਾਹਰ ਹੈ ਅਤੇ ਉਹ ਕਿਸੇ ਕੀਮਤ 'ਤੇ ਬਰਦਾਸ਼ਤ ਨਹੀਂ ਕੀਤਾ ਜਾਏਗਾ।
ਅੱਜ ਮਜੀਠੀਆ ਸਾਹਿਬ ਤੇ ਆਏ ਨੇ, ਕੀ ਕਹਿਣਾ?
ਦੇਖੋ, ਉਹਨਾਂ ਦਾ ਹਲਕਾ, ਉਹਨਾਂ ਦੇ ਸਪੋਰਟਰ ਨੇ, ਉਹਨਾਂ ਦਾ ਆਉਣਾ ਫਰਜ਼ ਬਣਦਾ, ਪਰ ਮੈਂ ਇੱਕ ਸੰਨਿਆਸੀ ਹਾਂ, ਅਖਾੜੇ 'ਚ ਹਾਂ, ਮਹਾਮੰਡਲੇਸ਼ਵਰ ਹਾਂ ਅਤੇ ਤਖਤ ਪ੍ਰਮੁੱਖ ਹੋਣ ਦੇ ਨਾਤੇ ਕਿਸੇ ਵੀ ਸਨਾਤਨੀ ਦੇ ਕੰਡਾ ਚੁੱਭਦਾ, ਕਿਸੇ ਵੀ ਹਿੰਦੂ ਦੇ ਕੰਡਾ ਚੁੱਭਦਾ, ਉੱਥੇ ਪਹੁੰਚਣਾ ਮੇਰਾ ਫਰਜ਼ ਬਣਦਾ। ਉਹ ਪਹਿਲ ਤਾਂ ਤਾਂ ਬਣਦੀ ਹੈ ਕਿਉਂਕਿ ਮੈਂ ਆਪ ਹਿੰਦੂ ਅਤੇ ਸਿੱਖ ਏਕਤਾ ਭਾਈਚਾਰੇ ਵਾਸਤੇ ਹਰ ਸਮੇਂ ਹਰ ਟਾਈਮ ਖੜ੍ਹਦਾ ਅਤੇ ਮੇਰਾ ਫਰਜ਼ ਬਣਦਾ ਜਦੋਂ ਅਸੀਂ ਏਕਤਾ ਦੀ ਗੱਲ ਕਰਦੇ ਹਾਂ ਪਹਿਲਾਂ ਸਨਾਤਨੀ, ਅਤੇ ਜੇ ਕਿਸੇ ਸਾਡੇ ਭਰਾ ਨਾਲ ਧੱਕਾ ਹੁੰਦਾ, ਕਿਸੇ ਹਿੰਦੂ ਨਾਲ ਧੱਕਾ ਹੁੰਦਾ, ਤਾਂ ਉਹਦੇ ਲਈ ਖੜ੍ਹਨਾ ਵੀ ਜਿਹੜਾ ਮੇਰਾ ਪਹਿਲ ਕਦਮੀ ਪਹਿਲਾ ਫਰਜ਼ ਬਣਦਾ। ਇਸ ਤੋਂ ਬਾਅਦ ਜਿੰਨੇ ਇਹਦੇ ਨਾਲ ਸਾਜ਼ਿੰਦਾ ਅਫਸਰ ਨੇ, ਉਹਨਾਂ ਸਾਰਿਆਂ ਨਾਲ ਸੰਪਰਕ ਕਰਕੇ ਉਹਨਾਂ ਸਾਰਿਆਂ ਨੂੰ ਇੱਕ ਬੇਨਤੀ ਤਾਂ ਨਹੀਂ ਮੈਂ ਕਹਿ ਸਕਦਾ, ਤਾੜਨਾ ਹੀ ਹੈ ਵੀ ਜੇ ਅਜਿਹੇ ਹਸ਼ਰ ਇਸ ਤਰ੍ਹਾਂ ਹੀ ਹੁੰਦੇ ਰਹਿਣਗੇ, ਨਹੀਂ ਬੰਦੇ ਗ੍ਰਿਫਤਾਰ ਹੁੰਦੇ, ਤਾਂ ਜਿਹੜਾ ਸੰਘਰਸ਼ ਹੈ ਉਹ ਇਕੱਲੇ ਅੰਮ੍ਰਿਤਸਰ 'ਚ ਜਾਂ ਆਪਾਂ ਕਹਿ ਦਈਏ ਮਜੀਠਾ ਹਲਕੇ 'ਚ ਨਹੀਂ, ਸਮੁੱਚੇ ਪੰਜਾਬ 'ਚ ਕਾਲ ਕੀਤੀ ਜਾਏਗੀ। ਅਤੇ ਇਹ ਕਾਲ ਵੀ ਜਿਹੜੀ ਕਾਲੀ ਮਾਤਾ ਮੰਦਰ ਪਟਿਆਲਾ ਤੋਂ ਕਰਾਂਗਾ, ਚਾਹੇ ਉਹ ਪੰਜਾਬ ਬੰਦ ਦੀ ਹੋਏ, ਚਾਹੇ ਉਹ ਪਟਿਆਲਾ ਬੰਦ ਦੀ ਹੋਏ, ਚਾਹੇ ਅੰਮ੍ਰਿਤਸਰ ਬੰਦ ਦੀ ਹੋਏ, ਉਹਦੀ ਜ਼ਿੰਮੇਵਾਰੀ ਜਿਹੜੀ ਆ ਪ੍ਰਸ਼ਾਸਨ ਦੀ ਹੋਏਗੀ, ਸਾਡੀ ਨਹੀਂ। ਕਿਉਂਕਿ ਸ਼ੁੱਕਰਵਾਰ ਦੀ ਹੋਈ ਘਟਨਾ ਹੈ ਅਤੇ ਅੱਜ ਤੁਸੀਂ ਦੇਖ ਲਓ ਮੰਗਲਵਾਰ ਹੋ ਗਿਆ, ਅੱਜ ਤੱਕ ਦੀ ਜਿਹੜੀਆਂ ਗ੍ਰਿਫਤਾਰੀਆਂ ਦਾ ਜਿਹੜਾ ਸਿਲਸਿਲਾ ਉਹ ਨਿੱਲ ਹੈ। ਅਤੇ ਇਹ ਕੋਈ ਛੋਟੀ ਮੋਟੀ ਲੜਾਈ ਨਹੀਂ, ਕੋਈ ਜੇਬ ਕੱਟਣ ਵਾਲੀ ਗੱਲ ਨਹੀਂ, ਕਿਸੇ 'ਤੇ ਜਾਨਲੇਵਾ ਹਮਲਾ ਕਰਕੇ ਗੋਲੀ ਚਲਾ ਦੇਣੀ ਉਹ ਅਤੀ ਮੰਦਭਾਗਾ। ਅਗਲੇ ਨੇ ਤਾਂ ਮਾਰਨ ਦੀ ਨੀਅਤ ਨਾਲ ਗੋਲੀ ਚਲਾਈ ਹੈ। ਜੇ ਉਹਦੀ ਵਧੀ ਸੀ, ਸਵਾਸਾਂ ਦੀ ਪੂੰਜੀ ਉਹਦੇ ਕੋਲ ਸੀ ਪਰਮਾਤਮਾ ਵੱਲੋਂ, ਤਾਂ ਉਹ ਬੰਦਾ ਜੀਵਤ ਬਚ ਗਿਆ, ਨਹੀਂ ਉਹਨਾਂ ਵੱਲੋਂ ਕੋਈ ਕਸਰ ਨਹੀਂ ਛੱਡੀ ਗਈ। ਜਿਵੇਂ ਦਾ ਜ਼ੁਲਮ ਹੈ ਉਵੇਂ ਦੀ ਸਜ਼ਾ ਜਿਹੜੀ ਸਰਕਾਰ ਨੂੰ ਦੇਣੀ ਚਾਹੀਦੀ ਹੈ। ਜੇ ਦੂਜੇ ਪੈਨਲਾਂ ਦੇ ਵਿੱਚ ਸਰਕਾਰ ਸਜ਼ਾ ਦਾ ਦੇਣ ਦੀ ਤਾਕਤ ਰੱਖਦੀ ਹੈ, ਤਾਂ ਫਿਰ ਉਹ ਪਵਨ ਬੰਗਾਲੀ ਲਈ ਵੀ ਜਿਹੜੀ ਦਾ ਕਮਲ ਬੰਗਾਲੀ ਦੇ ਪਰਿਵਾਰ ਲਈ ਵੀ ਉਹ ਸਜ਼ਾ ਜਿਹੜੀ ਵਿਰੋਧੀਆਂ ਨੂੰ ਦੇਣ ਦੀ ਤਾਕਤ ਰੱਖੇ। ਨਹੀਂ ਸਾਨੂੰ ਮਜਬੂਰੀ ਵੱਸ ਜਿਹੜਾ ਸੰਘਰਸ਼ ਰਾਹ ਅਪਣਾਉਣਾ ਪਏਗਾ। ਸਨਾਤਨੀ ਕਦੀ ਸੰਘਰਸ਼ ਦੇ ਰਾਹ 'ਤੇ ਨਹੀਂ ਜਾਂਦਾ, ਪਰ ਜਦੋਂ ਸੰਘਰਸ਼ ਕੋਈ ਵੀ ਸਨਾਤਨੀ ਨੂੰ ਰਸਤਾ ਨਹੀਂ ਦਿਖਦਾ ਤਾਂ ਮਜਬੂਰੀ ਵੱਸ ਸਾਨੂੰ ਜਿਹੜਾ ਉਹ ਸੰਘਰਸ਼ ਕਰਨਾ ਪੈਂਦਾ, ਚਾਹੇ ਉਹ ਪਿਛਲੇ ਦਿਨੇ ਤੁਹਾਡੇ ਸਾਹਮਣੇ ਤੁਹਾਡੇ ਸ਼ਹਿਰ 'ਚ ਫੜਿਆ ਗਊ ਮਾਸ ਹੋਵੇ, ਚਾਹੇ ਹੋਰ ਘਟਨਾਵਾਂ ਹੋਣ। ਸਨਾਤਨੀਆਂ ਨੂੰ ਹਮੇਸ਼ਾ ਦਰਜਾ 2 ਦਾ ਜਿਹੜਾ ਨਾਗਰਿਕ ਆ ਪੰਜਾਬ ਸਮਝਿਆ ਜਾਂਦਾ ਹੈ। ਇਹ ਸਰਕਾਰ ਸਨਾਤਨੀਆਂ ਨੂੰ ਇਨਸਾਫ ਦੇਣ ਦੇ ਵਿੱਚ 100% ਫੇਲ ਹੋਈ ਹੈ ਅਤੇ ਸਾਨੂੰ ਜਿਹੜਾ ਸੰਘਰਸ਼ ਕਰਕੇ ਇਨਸਾਫ ਲੈਣਾ ਪੈ ਰਿਹਾ, ਚਾਹੇ ਉਹ ਮੋਗੇ ਦੀ ਘਟਨਾ ਹੋਵੇ, ਚਾਹੇ ਜਲੰਧਰ ਦੀ ਹੋਵੇ, ਚਾਹੇ ਇੱਥੋਂ ਦੀ ਹੋਵੇ ਅਤੇ ਚਾਹੇ ਉਹ ਨੰਗਲ ਦੀ ਹੋਵੇ। ਇਹ ਕਰਕੇ ਮੇਰੀ ਕਮਿਸ਼ਨਰ ਨੂੰ ਵੀ ਬੇਨਤੀ ਹੈ, ਜਿਹੜੇ ਸੰਬੰਧਿਤ ਅਫਸਰ ਨੇ ਉਹਨਾਂ ਨੂੰ ਬੇਨਤੀ ਹੈ, ਬਾਕੀਆਂ ਨੂੰ ਮੈਂ ਮਿਲ ਕੇ ਅਤੇ ਫੋਨ ਕਰਕੇ ਜਾਊਂਗਾ। ਜੇ ਸਾਡੀ ਗੱਲ ਨਹੀਂ ਸੁਣੀ ਜਾਂਦੀ ਤਾਂ ਫਿਰ ਸਾਨੂੰ ਅਗਲਾ ਸੰਘਰਸ਼ ਦਾ ਜਿਹੜਾ ਰਸਤਾ ਉਹ ਅਪਣਾ ਕੇ ਬੰਗਾਲੀ ਪਰਿਵਾਰ ਨਾਲ ਖੜ੍ਹਨਾ ਪਏਗਾ।
ਕਮਲ ਬੰਗਾਲੀ, ਰਾਮਨਗਰ ਕਲੋਨੀ ਦਾ ਸਾਬਕਾ ਸਰਪੰਚ। मैं तीन बारी सरपंच रह चुका हूँ अकाली दल से। तो बार बार एक साल में मेरा ਨਾਲ तीन बारी हादसा हुआ है, जैसे मौत दा मुँह से मैं बच गया। इस बार जो मेरा घर पे आके एक दिन पहले धमकी दे के गया ਸੀ कि शरारत शरारती अंसारी ने ऐसे से मामूली झगड़ा है, कोई बातचीत करके गया, कोई ऐसे कोई बात नहीं होगा। लेकिन वो दिन एक दिन आके मेरा किराएदार ने बोल रहा, फिर उसी मांग के गया कि कमल ने कह दी कल आना हमने, पैसा लेके रखे, नहीं तो फिर तैयार हो जाए।
ਫਿਰੌਤੀ ਦੀ ਮੰਗ ਕੀਤੀ?
फिर तो भी मांग की। तो मैं सोचा हल्का से उन्होंने 20,000 रुपया का मांग की थी। और मेरा किराएदार ने किया था, मेरा को डायरेक्ट नहीं बात हुआ था, उनको क्या कि गया था। रात दूसरा दिन 11 बजे, पहले दिन रात 11 बजे आया था। उसका बाद हमने कुछ सुना नहीं, वो किराएदार ने डराया धमकाया, मेरे को आके बोला ऐसे ऐसे बात, मतलब कोई बात नहीं, नशा खोरा बोला बंदा होगा, चल जाएगा, कोई बात नहीं।
दूसरा दिन आया, 10:30 बजे के टाइम सी, और मेरा बेटा का इधर गेट खटखटा रहा था, बेटा बाहर गया, उन्होंने फड़ लिया, तेरा डैडी को बोला, कमल को बोला, कल मैसेज दे के गया, आया नहीं। तो तू तू करने बोलने लगा, बेटा ने धक्का मारा, गेट बंद कर दिया, अंदर आ गया। उन्होंने किरपान काट लिया। तो पब्लिक के आसपास में मेरा किराएदार था, सारा सारा आके घेर लिया उसको, घेर के उसको भगाया, किसी ना किसी तरह भगाया। तो कॉलोनी वाला दो बंदा आया, कहते इन्हें छੱਡ दो, अब दोबारा नहीं आएगा। मैं कल चल जाए कोई नहीं, मैं बोला पुलिस आएगा फिर ਛੱਡੂੰਗਾ। नहीं, पुलिस आधा घंटा बाद में आया, प्रशासन आया, फिर मैं दस बताया, ऐसे ऐसे बात हो गया, चला गया। पुलिस वालों ने मैं बोला एक घंटा रुक जाओ, वो मैंने लगता है वो बंदा ठीक नहीं लग रहा था, लेकिन बोला नहीं कोई बात नहीं, जब आएगा तो फ़ोन कर देना, दोबारा आएगा तो। फिर हम लोग घर आ गए। फिर 11:30 बजे आके इन्होंने सीधे ही हमला करना शुरू कर दिया। दोनों हाथ से चार, कौन से चार रिवाल्वर ਸੀ, 10-11 बंदा, 12 बंदा था, उन्होंने गोली चलाना शुरू। फिर मेरा भतीजा और मेरा बेटा था, मेरे को धक्का मार के नीचे गिरा दिया। मेरा भतीजा सीना में एक गोली लग गया, एक पार्ट तक लग गया। बाकी जो हमारा जो पब्लिक था वो एकदम ही आ गया सारा ही, उन्होंने भजा दिया।
ਪਰ 8 ਤਰੀਕ ਦੀ ਘਟਨਾ, ਹੁਣ ਤੱਕ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ?
पुलिस वाले वाला आता रोज आता है, आके बाद चले जाता है, बाकी बोला ਫੜ ਲਿਆ ਫੜ ਲਿਆ, लेकिन दो बंदा रात को ਫੜ लिया मेरा ख्याल, लेकिन जो असली बंदा जो गोली चलाने वाला उसको नहीं अभी तक अरेस्ट किया। वो बिश्नोई गैंग का भी बंदा है मेरे को लग रहा है, वो सारा ही बोल रहा है, वो दो बंदा दो हाथ से गोली चलाता है तो वो गैंगस्टर ही है, ये गैंगस्टर की धमकी है और कोई नहीं मेरे को मारना चाहता है, मेरे को नहीं तो भगाना चाहता है इधर से।
ਕੋਈ ਪੁਲਿਸ ਅਧਿਕਾਰੀ ਸੀਨੀਅਰ ਪਹੁੰਚੇ ਤੁਹਾਡੇ ਕੋਲ?
पुलिस अधिकारी सारे एसपी साहब भी आया, कमिश्नर साहब भी बात होया मेरा, लेकिन कार्रवाई को बस पर्चा कर दिया इन्होंने, 307 लगा दिया, 452 नहीं लगा अभी तक, जो मेरा घर आके पड़ गया वो नहीं लगाया अभी।
कार्रवाई
तो मेरा सेफ्टी वास्ते अभी मैं डरा हुआ हूँ, मेरा परिवार सारा डरा हुआ, मेरा काम काज करने वाला आदमी है, फैक्ट्री चलाने वाला आदमी है, मैं बाहर अंदर जाना पड़ता है, मेरा जान का बहुत नुकसान होने का चांस है, मेरा बच्चा का भी खतरा है इस टाइम। तो मैं कमिश्नर साहब और सीएम साहब से ये मांग करता हूँ यार पंजाब में प्रवासी और भाईचारा रखना, सेफ्टी देना तो ਸਾਨੂੰ बचाया जाए। और बोलेगा नहीं सेफ्टी नहीं देंगे तो मार दे, ਸਾਨੂੰ मार दे, एक मैसेज जाएगा जो बंगाली बंदा था इन्हें गोली मार के मारता, तो भगवान मान सरकार से अगला सरकार जो दो सरकार ਸੀ, कांग्रेस था, अकाली दल था, इस तरह का हम तो ज़िंदगी तो देखा नहीं, सारा परिवार नहीं देखा। 35 साल हो गया मैं पंजाब में रहता हूँ, पहली बार ये हमारा नॉलेज है।
ਤੁਸੀਂ ਲੰਬੇ ਸਮੇਂ ਤੋਂ ਅਕਾਲੀ ਦਲ ਨਾਲ ਜੁੜੇ, ਲੱਗਦਾ ਕਿ ਉਸੇ ਕਰਕੇ ਤੁਹਾਨੂੰ ਨਿਸ਼ਾਨੇ ਤੇ ਬਣਾਇਆ?
देखो ये तो आप मैं बोलते ये तो है ही, ये तो है, एक साल में तीन बारी हमला किया मेरे को। ਅਕਾਲੀ ਦਲ ਦਾ ਲੰਬਾ ਸਮਾਂ 'ਚ ਹੈ, अभी सारा दुनिया चला गया, मैं ਮਜੀਠੀਆ ਸਾਹਿਬ ਦਾ ਅਕਾਲੀ ਦਲ ਦਾ ਨਾਲ हूँ, इस करके भी हो सकता। और गैंगस्टर का भी धमकी है, जो उन्होंने डराई है धमकाई पैसा ली, लेकिन हम देने वाला तो है नहीं, भावें जान चले जाए आई तो डट के मुकाबला करेंगे।